ਇਹਨਾਂ ਨੇ ਦੂਜਾ ਮਾਲ ਦਿੱਤਾ ਹੈ ਸਰ, ਤਾਂ ਵੀ ਕਾਰਵਾਈ ਕਰਦਾ। ਜਿਹੜਾ ਦੁਕਾਨ ਵਾਲਾ ਦੂਜਾ ਮਾਲ ਦਿੰਦਾ ਜੱਟ ਨੂੰ, ਉਸੇ ਨੂੰ ਉਹਦੇ ਖਿਲਾਫ ਕਾਰਵਾਈ। ਸ਼ੁਭ ਜੀ, ਗੱਲ ਇਹ ਜੇ ਕਿ ਸਾਡੇ ਕੋਲ ਆਈਆਂ ਜੇ ਸ਼ਿਕਾਇਤਾਂ, ਮੈਂ ਤਾਂ ਆਪ ਆਇਆ ਜੀ। ਹੜ੍ਹ ਆਏ ਆ, ਆਪਾਂ ਨਜਾਇਜ਼ ਫਾਇਦਾ ਉਠਾ ਰਹੇ ਲੋਕਾਂ ਦਾ, ਡਾਇਆ ਖਾਦ ਮਹਿੰਗੀ ਦੇ ਰਹੇ ਆ ਔਰ ਧੱਕੇ ਨਾਲ ਉਹਨਾਂ ਨੂੰ ਨਾਲ ਦੂਜਾ ਸਮਾਨ ਦੇ ਰਹੇ। ਅੱਜ ਮੈਂ ਐਗਰੀਕਲਚਰ ਅਫਸਰ ਨੂੰ ਨਾਲ ਲੈ ਕੇ ਆਇਆ, ਤਹਿਸੀਲਦਾਰ ਨੂੰ ਨਾਲ ਲੈ ਕੇ ਆਇਆ। ਸਰ ਜੀ, ਜੇ ਅੱਜ ਤੋਂ ਬਾਅਦ ਮੈਨੂੰ ਇੱਕ ਵੀ ਸ਼ਿਕਾਇਤ ਆ ਗਈ ਤੇ ਤੁਹਾਡੀ ਦੁਕਾਨ ਸੀਲ ਹੋ ਜਾਊ।
ਅਜਨਾਲਾ 'ਚ ਮਹਿੰਗੀ ਖਾਦ ਵੇਚਣ ਵਾਲਿਆਂ ਤੇ MLA ਧਾਲੀਵਾਲ ਦਾ ਵੱਡਾ Action, ਦੁਕਾਨਦਾਰਾਂ ਨੂੰ ਦਿੱਤੀ ਸਖਤ ਚੇਤਾਵਨੀ, ਮਹਿੰਗਾਈ ਖਾਦ ਵੇਚਣ ਤੇ ਹੋਵੇਗੀ ਸਖਤ ਕਾਰਵਾਈ। ਕਿਸਾਨਾਂ ਦੇ ਹਿੱਤਾਂ ਦੀ ਰੱਖਿਆ ਲਈ ਖੇਤੀਬਾੜੀ ਵਿਭਾਗ ਨਾਲ ਮਿਲ ਕੇ ਕੀਤੀ ਗਈ ਚੈਕਿੰਗ। ਅਜਨਾਲਾ 'ਚ ਖਾਦ ਵਾਲੀਆਂ ਦੁਕਾਨਾਂ ਤੇ ਡਾਇਆ ਖਾਦ ਮਹਿੰਗੀ ਵਿਕਣ ਦੀਆਂ ਸ਼ਿਕਾਇਤਾਂ ਨੂੰ ਲੈ ਕੇ MLA Kuldeep Singh ਧਾਲੀਵਾਲ ਵੱਲੋਂ ਖੇਤੀਬਾੜੀ ਦੀ ਟੀਮ ਨਾਲ ਮਿਲ ਕੇ ਅਜਨਾਲਾ ਦੀਆਂ ਬਹੁਤ ਸਾਰੀਆਂ ਖਾਦ ਦੀਆਂ ਦੁਕਾਨਾਂ ਤੇ ਪਹੁੰਚ ਕੇ ਚੈਕਿੰਗ ਕੀਤੀ ਗਈ ਤੇ ਹੱਥ ਜੋੜ ਕੇ ਉਹਨਾਂ ਨੂੰ ਅਪੀਲ ਵੀ ਕੀਤੀ ਗਈ ਕਿ ਮਹਿੰਗੀ ਖਾਦ ਨਾ ਵੇਚਣ, ਜੇਕਰ ਕੋਈ ਵੇਚਦਾ ਫੜਿਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਹੋਵੇਗੀ। ਇਸ ਮੌਕੇ ਗੋਦਾਮਾਂ ਦੀ ਵੀ ਜਾਂਚ ਕੀਤੀ ਗਈ। ਉਹਨਾਂ ਦੁਕਾਨਦਾਰਾਂ ਅੱਗੇ ਹੱਥ ਬੰਨ੍ਹ ਕੇ ਅਪੀਲ ਵੀ ਕੀਤੀ ਅਤੇ ਕਿਹਾ ਕਿ ਇਨਸਾਫ ਕਰੋ ਤੇ ਖਾਦ ਠੀਕ ਰੇਟ ਤੇ ਹੀ ਵੇਚੋ।
ਸਰ ਜੀ, ਬਹੁਤ ਸਾਰੇ ਕਿਸਾਨਾਂ ਨੇ ਪਿਛਲੇ 2-3 ਦਿਨ ਤੋਂ ਕੰਪਲੇਂਟ ਕੀਤੀ ਹੈ ਕਿ ਸਾਨੂੰ ਜਿਹੜਾ ਹੜ੍ਹ ਪੀੜਤ ਕਿਸਾਨਾਂ ਨੇ, ਅੱਜ ਵੀ ਸਾਡੇ ਮੰਤਰੀ ਸਾਹਿਬ ਆਏ ਤਾਂ ਉਦੋਂ ਵੀ ਇੱਕ ਕਿਸਾਨ ਨੇ ਕਿਹਾ ਜੀ ਕਿ ਸਾਨੂੰ ਡਾਇਆ ਖਾਦ ਜਿਹੜੀ ਮਹਿੰਗੀ ਦਿੱਤੀ ਜਾ ਰਹੀ ਹੈ ਤੇ ਦਿੰਦੇ ਨਹੀਂ, ਜੇ ਦਿੰਦੇ ਆ ਮਹਿੰਗੀ ਦਿੰਦੇ ਆ ਤੇ ਨਾਲ ਸਾਨੂੰ ਪ੍ਰਾਈਵੇਟ ਕੰਪਨੀਆਂ ਦਾ ਮਾਲ ਚੁਕਾਉਂਦੇ ਆ। ਮੈਂ ਕਿਉਂਕਿ ਆਪਣਾ ਸ਼ਹਿਰ ਹੈ ਅਜਨਾਲਾ, ਮੈਂ ਦੁਕਾਨਦਾਰਾਂ ਨੂੰ ਬੇਨਤੀ ਕਰਨ ਆਇਆ ਸੀਗਾ, ਜਿਹੜੇ ਬੰਦੇ ਖਾਦ ਤੇ ਦਵਾਈਆਂ ਵੇਚਦੇ ਆ, ਭਈ ਜੇ ਤੁਸੀਂ ਅੱਜ ਤੋਂ ਬਾਅਦ ਕਿਸੇ ਨੇ ਵੀ ਡਾਇਆ ਖਾਦ ਮਹਿੰਗੀ ਵੇਚੀ ਜਾਂ ਡਾਇਆ ਖਾਦ ਦੇ ਨਾਲ ਕੋਈ ਪ੍ਰਾਈਵੇਟ ਕੰਪਨੀਆਂ ਦਾ ਸਮਾਨ ਧੱਕੇ ਨਾਲ ਕਿਸਾਨਾਂ ਨੂੰ ਦਿੱਤਾ ਤੇ ਸਰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ। ਮੈਂ ਆਪਣੇ ਬਲਾਕ ਐਗਰੀਕਲਚਰ ਅਫਸਰ ਸਾਹਿਬ ਨੂੰ ਨਾਲ ਲੈ ਕੇ ਆਇਆ, ਤਹਿਸੀਲਦਾਰ ਸਾਹਿਬ ਨੂੰ ਨਾਲ ਲੈ ਕੇ ਆਇਆ। ਜਿਹੜਾ ਵੀ ਬੰਦਾ ਸਰ ਇਸ ਟਾਈਮ ਦੇ ਉੱਤੇ, ਸਾਨੂੰ ਸਭ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਡਾ ਕਿਸਾਨ ਵਿਚਾਰਾ ਉਹ ਹੜ੍ਹ ਪੀੜਤ ਆ, ਬਹੁਤ ਮਜਬੂਰੀ ਹੈ ਉਹਦੀ, ਆਪਾਂ ਜਦ ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਆ। ਇਸ ਕਰਕੇ ਅੱਜ ਮੈਂ ਪਹਿਲੇ ਦਿਨ ਤੇ ਇਹਨਾਂ ਦੇ ਅਗਾੜੀ ਹੱਥ ਹੀ ਜੋੜੇ ਆ ਤੇ ਦੂਜੀ ਵਾਰ ਹੁਣ ਕਾਨੂੰਨ ਆਪਣੀ ਕਾਰਵਾਈ ਕਰੂਗਾ। ਜਦੋਂ ਸਾਨੂੰ ਪਤਾ ਲੱਗ ਗਿਆ, ਮੈਨੂੰ ਕਿਸੇ ਕਿਸਾਨ ਨੇ ਕਾਲ ਕਰਤੀ ਕਿ ਸਾਨੂੰ ਡਾਇਆ ਜਿਹੜੀ 2000 ਦੀ ਮਿਲਦੀ ਹੈ, 1800 ਦੀ ਮਿਲਦੀ ਹੈ, ਤੇ ਮੈਂ ਉਸੇ ਵੇਲੇ ਉਹਦੇ ਖਿਲਾਫ ਕਾਰਵਾਈ ਕਰ।
ਲੱਗਦਾ ਨਹੀਂ ਇਸ ਦੁੱਖ ਦੀ ਘੜੀ ਸਗੋਂ ਸੇਵਾ ਕਰਨ ਦੀ ਜ਼ਰੂਰਤ ਹੈ, ਪਰ ਸੇਵਾ ਕਰਨ
ਸਾਰੇ ਬੜੇ ਬੰਦੇ, ਮੈਂ ਕੀ ਸ਼ਬਦ ਇਹਨਾਂ ਲਈ, ਉਹ ਚਿੱਟਾ ਲਹੂ ਹੋ ਗਿਆ ਇਹਨਾਂ ਦਾ, ਦੂਜਾ ਲਹੂ ਨਹੀਂਗਾ।
ਔਰ ਹੜ੍ਹ ਪੀੜਤਾਂ ਦੇ ਨਾਲ ਜਿਹੜਾ ਇਦਾਂ ਕਰੂਗਾ, ਇਹਨਾਂ ਦੇ ਬੱਚਿਆਂ ਦੇ ਅਗਾੜੀ ਇਹ ਚੀਜ਼ਾਂ ਆ ਜਾਣਗੀਆਂ। ਤੁਸੀਂ ਕਿਸਾਨਾਂ ਨਾਲ ਇਦਾਂ ਕਰ ਰਹੇ ਹੋ, ਅੰਨਦਾਤੇ ਨਾਲ ਇਦਾਂ ਕਰ ਰਹੇ ਹੋ। ਅੰਨਦਾਤਾ ਇਸ ਵੇਲੇ ਦੁਖੀ ਆ, ਤੁਸੀਂ ਯਾਰ ਅੰਨਦਾਤੇ ਨੂੰ ਖਾਦਾਂ ਮਹਿੰਗੀਆਂ ਦੇ ਰਹੇ ਹੋ। ਇਹ ਤੇ ਆਪਣੇ ਆਪ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ। ਸੋ ਅੱਜ ਕਿਉਂਕਿ ਆਪਣੇ ਸ਼ਹਿਰ ਦੇ ਵਾਸੀ ਨੇ, ਅੱਜ ਤੇ ਹੱਥ ਜੋੜੇ ਆ, ਪਰ ਮੁੜ ਕੇ ਨਹੀਂ ਜੋੜਾਂਗੇ। ਮੁੜ ਕੇ ਕਾਨੂੰਨ ਆਪਣਾ ਕੰਮ ਕਰੂਗਾ, ਕਾਨੂੰਨ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗਾ ਔਰ ਇਹਨਾਂ ਦੀਆਂ ਦੁਕਾਨਾਂ ਬੰਦ ਕਰਾਵਾਂਗੇ, ਸੀਲ ਕਰ ਦਾਂਗੇ ਜੇ ਕਿਸੇ ਕਿਸਾਨ ਦੇ ਨਾਲ, ਕਿਸੇ ਵੀ ਜ਼ਿਮੀਂਦਾਰ ਦੇ ਨਾਲ ਇਹਨਾਂ ਨੇ ਖਾਦ ਮਹਿੰਗੀ ਵੇਚੀ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰ।